ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਨਾ ਏਸੀ ਕੈਬਨ ਤੋਂ ਲੈ ਕੇ ਤੇ ਸਟਾਰਟਿੰਗ ਜਿੱਥੋਂ ਵੀਰੇ ਉਹਨਾਂ ਨੇ ਸਭ ਤੋਂ ਪਹਿਲਾ ਟਰੈਕਟਰ, ਇਹ ਟਰੈਕਟਰ ਉਦੋਂ ਲਿਆ ਸੀ ਬਾਈ ਹਜ਼ਾਰ ਦਾ। ਆਪਾਂ ਇੱਥੋਂ ਸਟਾਰਟਿੰਗ ਕਰਕੇ ਤੇ ਤੁਹਾਨੂੰ ਸਾਰੇ ਟਰੈਕਟਰ ਵੀਰੇ ਦੇ ਦਿਖਾਉਣੇ ਆ। ਵੀਰਾ ਹੈਗਾ ਨਵਕਰਨ ਤੇ ਭੁਪਿੰਦਰ ਸਿੰਘ ਜੀ, ਇਹ ਆਪਣੇ ਇੱਥੋਂ ਲੋਕਲ ਹੀ ਆ, ਮੇਰੇ ਸਿੱਧਵਾਂ ਵਿੱਡ ਦੇ ਲਾਗੇ ਹੀ ਵੀਰ ਹੋਣਾ ਦਾ ਪਿੰਡ ਆ। ਤੇ ਮੈਂ ਕਿਹਾ ਚਲੋ ਆਸੇ-ਪਾਸੇ ਦਿਖਾਉਂਦੇ ਫਿਰਦੇ ਆ, ਵੀਰ ਹੋਣਾ ਦਾ ਵੀ ਹਿਸਾਬ ਕਿਤਾਬ ਦਿਖਾਈਏ। ਤੇ ਇੱਕ ਵੀਰ ਨੇ ਨਾ ਚੀਜ਼ ਬਣਾਈ ਆ ਆਪ ਹੀ ਘਰੇ, ਉਹ ਵੀ ਆਪਾਂ ਤੁਹਾਨੂੰ ਦਿਖਾਉਣੇ ਆ।
ਉਹ ਨਹੀਂ ਕੱਢਿਆ ਬਾਹਰ, ਕੱਢਿਆ ਨਹੀਂ ਬਾਹਰ।
ਹਾਂਜੀ, ਉਹ ਕੱਢ ਲਾਂਗੇ ਆਪਾਂ, ਉੱਥੇ ਦਿਖਾ ਲਾਂਗੇ। ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਜੀ। ਐਂ ਵਧੀਆ।
ਕਾਇਮ ਆ ਸਿਹਤਾਂ? ਚਲੋ ਆਪਾਂ ਆਹ ਟਰੈਕਟਰ ਬਾਰੇ ਤਾਂ ਕਰ ਲਈਏ ਸ਼ੁਰੂ ਜੀ। ਇਹ ਟਰੈਕਟਰ ਤੁਹਾਡੇ ਜਨਮ ਤੋਂ ਪਹਿਲਾਂ ਦਾ ਕਿ ਪਹਿਲਾਂ ਦਾ?
ਹਾਂਜੀ ਹਾਂਜੀ, ਪਹਿਲਾਂ ਦੇ। ਹਾਂਜੀ,
ਉਦੋਂ ਇਹ ਕਿੰਨੇ ਕੁ ਦਾ ਲਿਆ ਸੀਗਾ?
ਉਦੋਂ ਜੀ ਆਪਾਂ ਬਾਈ ਹਜ਼ਾਰ ਦਾ ਲਿਆਂਦਾ ਸੀਗਾ ਜੀ।
ਬਾਈ ਹਜ਼ਾਰ ਦਾ, ਮਤਲਬ ਤੁਹਾਡੇ ਫਾਦਰ ਸਾਹਿਬ ਨੇ
ਹਾਂਜੀ ਹਾਂਜੀ।
ਬਾਈ ਹਜ਼ਾਰ ਦਾ। ਤੇ ਸੌਖਾ ਹੀ ਮਿਲ ਗਿਆ ਸੀ ਜਾਂ ਕਿਵੇਂ?
ਨਹੀਂ, ਬਲੈਕ 'ਚ ਲਿਆਂਦਾ ਸੀ ਇਹ, ਯੂਪੀ ਨੰਬਰ ਆ, ਯੂਪੀ 'ਚੋਂ ਲਿਆਂਦਾ ਸੀ, ਬਲੈਕ 'ਚ ਆਇਆ ਸੀਗਾ।
ਅੱਛਾ, ਨਹੀਂ ਉਦੋਂ ਐ ਹੁੰਦਾ ਸੀ ਵੀ ਜਿੱਥੋਂ ਆਪਾਂ ਟਰੈਕਟਰ ਲਈਏ ਨੰਬਰ ਉੱਥੋਂ ਦਾ ਹੀ ਲੱਗਦਾ ਸੀ।
ਹਾਂਜੀ, ਉੱਥੋਂ ਦਾ ਹੀ ਲੱਗਦਾ ਸੀਗਾ ਜੀ।
ਹੈ ਆਪਣੇ ਫਾਦਰ ਸਾਹਿਬ ਦੇ ਇਹਨਾਂ ਦੇ ਨਾਂ ਹੀ ਆ ਤੇ ਨੰਬਰ ਹੀ।
ਹਾਂਜੀ ਹਾਂ, ਹੈ ਆਪਣੇ ਨਾਲ ਨਵਾਂ ਨਿਕਲਿਆ ਸੀਗਾ, ਲਿਆ ਜਾਣੀ ਬਲੈਕ 'ਚ ਆਇਆ ਸੀਗਾ ਉਦੋਂ ਦੋ ਹਜ਼ਾਰ ਖਨੀ ਪੱਚੀ ਸੌ ਰੁਪਈਆ ਬਲੈਕ ਹੋਈ ਸੀ ਇਹਦੇ।
ਅੱਛਾ ਜੀ, ਅੱਛਾ ਜੀ। ਉਦੋਂ ਜ਼ਮੀਨ ਦਾ ਕੀ ਰੇਟ ਸੀ?
ਉਦੋਂ ਹਜ਼ਾਰ ਰੁਪਈਏ ਦਾ ਕਿੱਲਾ ਸੀਗਾ ਜੀ, ਉਦੋਂ ਬਾਈ ਕਿੱਲੇ ਆਉਂਦੇ ਸੀਗੇ ਜੀ।
ਬਾਈ, ਮੈਂ ਉਹੀ ਕਹਿਣ ਲੱਗਾ, ਬਾਈ ਕਿੱਲਿਆਂ ਦੇ ਮੁੱਲ ਦਾ ਤੁਸੀਂ ਟਰੈਕਟਰ ਲਿਆ।
ਹਾਂਜੀ ਹਾਂਜੀ।
ਇਹਦਾ ਉਦੋਂ ਫਾਇਦਾ ਸੀਗਾ ਫਿਰ ਲੈਣ ਦਾ?
ਫਾਇਦਾ ਐ ਸੀ, ਜ਼ਮੀਨ ਦਾ ਕੋਈ ਫਾਇਦਾ ਨਹੀਂ ਸੀਗਾ ਉਦੋਂ, ਬਾਹੀ ਜ਼ਮੀਨ ਤਾਂ ਜਿੰਨੀ ਮਰਜ਼ੀ ਲੈ ਜਾਂਦੇ, ਪਰ ਵਾਹੁਣ ਨੂੰ ਕੁਛ ਹੈ ਨਹੀਂ ਸੀਗਾ ਕੋਲੇ।
ਹਾਂਜੀ, ਹਾਂ, ਵੀ ਕਿਉਂਕਿ ਵਾਹੁਣ ਨੂੰ ਵੀ ਚਾਹੀਦਾ ਸੀ ਨਾ, ਜੇ ਵਾਹਾਂਗੇ ਤੇ ਫੇਰ ਹੀ ਕੰਮ ਚੱਲੂ।
ਹਾਂ, ਵਾਹੁਣ ਨੂੰ ਵੀ ਚਾਹੀਦਾ। ਹਾਂਜੀ ਹਾਂਜੀ।
ਇਹਦੇ ਨਾਲ ਕਿਰਾਇਆ ਕਰੋਇਆ
ਦੋ ਦੋ ਪਿੰਡਾਂ ਦੀ ਖੇਤੀ ਸੀਗੀ ਜੀ ਇਹਦੇ ਤੇ।
ਵੀ ਬਜ਼ੁਰਗ ਪੂਰਾ ਕਿਰਾਇਆ ਭਾੜਾ ਉਹਦਾ।
ਪੂਰਾ ਕਿਰਾਇਆ ਭਾੜਾ, ਲੁਧਿਆਣੇ ਤੂੜੀ ਲੈ ਕੇ ਜਾਣੀ ਰਾਤ ਨੂੰ, ਦਿਨੇ ਘੰਟਿਆਂ ਤੇ ਚੱਲਣਾ ਇਹਨੇ।
ਅੱਛਾ ਅੱਛਾ, ਉਦੋਂ ਘੰਟਿਆਂ ਦੇ ਹਿਸਾਬ ਨਾਲ।
ਘੰਟਿਆਂ ਤੇ ਜਿਵੇਂ ਕਿਸੇ ਦੀ ਸਰ੍ਹੋਂ ਗਾਹ ਜਾਂਦੀ, ਕਿਸੇ ਦੇ ਛੋਲੇ ਗਾਹ ਜਾਂਦੇ।
ਹਾਂ, ਉਦੋਂ ਫਸਲ ਵੀ ਇਹੀ ਸੀ ਹਨਾ।
ਹਾਂ, ਫਸਲਾਂ ਇਹ ਜਿਹੀਆਂ ਹੁੰਦੀਆਂ ਸੀਗੀਆਂ, ਕਿਸੇ ਦੀਆਂ ਛੱਲੀਆਂ ਗਾਹ ਜਾਂਦੀਆਂ, ਜਾਣੀ ਘੰਟਿਆਂ ਤੇ ਵੀ ਚੱਲਿਆ।
ਹਾਂ, ਇਹਨੇ ਫਿਰ ਇਹ ਚੱਲਿਆ ਤਾਂ ਕਰਮ ਵਾਲਾ ਬਹੁਤ ਹੋਊਗਾ।
ਬਹੁਤ ਜੀ, ਬਹੁਤ ਬਹੁਤ ਸਾਨੂੰ ਬਹੁਤ ਕੁਛ ਦਿੱਤਾ ਜੀ ਇਹਨੇ।
ਤੇ ਇਹਦਾ ਇਹਦਾ ਦਿੱਤਾ ਹੀ ਉੱਥੋਂ ਤੱਕ ਪਹੁੰਚਿਓ ਵੀ ਜੇ ਅੱਜ ਏਸੀ ਵਾਲੇ ਤੇ ਬੈਠੇ ਹੋ ਤੇ ਇਹਦੇ।
ਹਾਂਜੀ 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 ਹਾਂਜੀ, ਸਹੀ ਆ ਜੀ। ਜਿਹੜਾ ਇਹ ਹਜ਼ਾਰ ਰੁਪਏ ਨੂੰ ਕਿੱਲਾ ਲਿਆ ਜੀ, ਇੱਥੇ ਇਹ ਖਾਲੀ ਨਹੀਂ ਤੁਰਦਾ ਸੀਗਾ। ਇਹ ਜਿਹੜਾ ਇਹਨੇ ਸਾਰੀ ਮਿੱਟੀ ਪੱਟ ਕੇ ਰੇਤਾ ਥੱਲੇ ਕੀਤਾ, ਉਹ ਇਹ ਟਰੈਕਟਰ ਨੇ ਕੀਤਾ ਵਾ।
ਅੱਛਾ, ਓਕੇ।
ਹਾਂਜੀ, ਇਹ ਖਾਲੀ ਟਰੈਕਟਰ ਆ, ਸੇਮ ਤੋਂ ਇੱਥੇ ਨਹੀਂ ਆਉਂਦਾ ਸੀਗਾ, ਜਾਣੀ ਇੰਨਾ ਰੇਤਾ ਸੀ ਜਿੱਥੇ ਆਪਾਂ ਖੜੇ ਆ, ਉਹ ਥੱਲੇ ਕਰੀ, ਉੱਤੇ ਲਾਲ ਮਿੱਟੀ ਪਾਈ ਤਾਂ ਝੋਨਾ ਲੱਗਣ ਲੱਗਿਆ।
ਅੱਛਾ, ਤੇ ਇਹਨੇ ਤੇ ਉਹ ਰੇਤਾ ਸਾਰੀ ਥੱਲੇ ਭੇਜੀ। ਹਾਂ,
ਇਹਨੇ ਉਪਜਾਊ ਕੀਤੀ ਆ ਜੀ।
ਆਪਾਂ ਨਾ ਵੈਸੇ ਵੀ ਗੱਲਾਂ ਕਰ ਲੈਂਦੇ ਹੁੰਦੇ ਆ, ਜਿਵੇਂ ਹੁਣ ਮਾਪਦੇ ਤੇ ਲਾਣਾ ਸਟਰਗਲ ਕਰ ਲਈ ਤੁਸੀਂ, ਤੁਹਾਡੇ ਫਾਦਰ ਸਾਹਿਬ ਨੇ।
ਹਾਂਜੀ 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 ਹਾਂਜੀ। ਉਹਨਾਂ ਹੂੰ ਹਾਂਜੀ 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 ਹਾਂਜੀ।
ਸਾਨੂੰ ਤਾਂ ਹੁਣ ਗਾਂਹ ਜਿਵੇਂ ਆ ਟਰੈਕਟਰਾਂ ਵਾਲਾ ਹਿਸਾਬ ਹੈ, ਹੁਣ ਇਹ ਟਰੈਕਟਰ ਆ ਤਾਂ ਗਏ ਵੱਡੇ, ਪਰ ਇਹਨਾਂ ਮੌਕੇ ਉਹ ਕੰਮ ਰਹਿ ਨਹੀਂ ਗਿਆ।
ਉਹਨਾਂ ਕੰਮ ਹੈ ਨਹੀਂ। ਹਾਂਜੀ ਹਾਂਜੀ, ਇਹ ਤਾਂ ਹੈ।
ਤੇ ਇਹ ਇਹ ਕਿੰਨੇ ਸਿਲੰਡਰ ਆ?
ਇਹ ਦੋ ਸਿਲੰਡਰ ਆ ਜੀ।
ਜਿਹੜੇ ਕੰਮ ਇਹਨੇ ਦੋ ਸਿਲੰਡਰ ਨੇ ਕਰਤੇ, ਮੈਂ ਕਹਿੰਦਾ ਵੀ ਉਹ ਤਾਂ ਹੋਣਾ ਨਾ
ਹੂੰ ਹਾਂਜੀ ਹਾਂਜੀ। ਹਾਂ, ਨਹੀਂ ਹੋਣੇ ਜੀ।
ਨਹੀਂ ਹੋਣੇ ਹਨਾ, ਨਾਲੇ ਬਜ਼ੁਰਗਾਂ ਨੇ ਗਰਮੀ 'ਚ।
ਹੂੰ ਹੂੰ ਹੂੰ। ਹਾਂਜੀ ਹਾਂਜੀ ਹਾਂਜੀ। ਇਹ ਤਾਂ ਜੀ ਵੀਹ ਵੀਹ ਪੱਚੀ ਪੱਚੀ ਟੋਹੇ ਡੂੰਘੇ ਪੱਟ ਕੇ ਮਿੱਟੀ ਬਾਹਰ ਕੱਢਣੀ, ਪੱਚੀ ਫੁੱਟ, ਫਿਰ ਉਹ ਪੱਚੀ ਫੁੱਟ ਭਰਨਾ, ਫਿਰ ਹਾਂ, ਫਿਰ ਲਾਲ ਮਿੱਟੀ ਉੱਤੇ ਖਿਲਾਰਨੀ, ਉਹ ਸਾਰੇ ਕੰਮ ਇਹਨਾਂ ਨੇ ਕੀਤੇ ਆ ਜੀ।
ਇਹ ਅੱਛਾ, ਰੇਤਾ ਪਾਉਣਾ। ਹਾਂ, ਵੈਰੀ ਗੁੱਡ ਯਾਰ। ਨਨੂ ਆ ਜਾ, ਆਪਾਂ ਇੰਜਨ ਉਂਜਨ ਦਿਖਾ ਦਈਏ।
ਹਾਂਜੀ।
ਇਹ ਕਿੰਨੇ ਸਿਲੰਡਰ ਆ ਜੀ?
ਹੂੰ ਇਹ ਦੋ ਸਿਲੰਡਰ ਆ ਜੀ।
ਇਹ ਕਿੰਨੇ ਐਚ ਪੀ ਆਪਾਂ ਇਹਨੂੰ ਕਹਿ ਸਕਦੇ ਹਾਂ?
ਇਹਨੂੰ ਵੀਹ ਤੋਂ ਪੱਚੀ ਐਚ ਪੀ ਮੰਨ ਸਕਦੇ ਹਾਂ।
ਵੀਹ ਪੱਚੀ ਹੈ ਨਾ?
ਹਾਂਜੀ ਹਾਂਜੀ।
ਆਇਸ਼ਰ ਦੇ ਮੁਕਾਬਲੇ ਉਦੋਂ ਕੱਢਿਆ ਹੋਏਗਾ ਇਹਨਾਂ ਨੇ।
ਆਇਸ਼ਰ ਤੋਂ ਤਾਂ ਵੱਡਾ ਸੀਗਾ ਜੀ ਵੈਸੇ, ਆਇਸ਼ਰ ਤੋਂ ਵੱਡਾ, ਪੱਚੀ ਗਿਆਰਾਂ ਦੀ ਕੈਟਾਗਰੀ 'ਚ ਆ ਜਾਂਦਾ ਜੀ।
ਅੱਛਾ, ਆਇਸ਼ਰ ਤੋਂ ਵੱਡਾ, ਪੱਚੀ ਗਿਆਰਾਂ ਦੀ ਕੈਟਾਗਰੀ। ਇਹਦਾ ਕੀ ਕੁਛ ਕਰਵਾਇਆ ਜੀ ਤੁਸੀਂ ਆਪਦੇ ਹੱਥੀਂ, ਵੀ ਇਹਦਾ ਇੰਜਨ ਉਂਜਨ ਕਿਵੇਂ ਹੈ?
ਹਾਂਜੀ ਹਾਂਜੀ। ਇੰਜਣ ਉਂਜਣ ਇਹਦਾ ਜੀ ਦੂਜੀ ਵਾਰੀ ਇੰਜਣ ਹੋਇਆ ਵਾ।
ਦੂਜੀ ਵਾਰੀ ਸਮਾਨ ਇਹਦਾ ਸੌਖਾ ਮਿਲ ਜਾਂਦਾ
ਹਾਂਜੀ ਹਾਂ, ਸੌਖਾ ਮਿਲਦਾ। ਸਤਾਈ ਜਿਹੜਾ ਮੈਂ ਚਿੱਟੇ ਸਕਾਊਟ ਦਾ ਉਹੀ ਸਾਰਾ ਪ੍ਰੋਸੀਜਰ।
ਸਾਰਾ ਉਹ ਹੀ।
ਹਾਂਜੀ, ਸਾਰਾ ਜੀ ਇਹ ਦੁਬਾਰਾ ਹੋਇਆ ਹੋਇਆ ਵਾ।
ਆਹ ਪੰਪ ਪੰਪ, ਅੱਛਾ, ਇੰਜਨ ਪੰਪ ਪਿੱਛੋਂ ਲਿਫਟ ਲੁਫਟ ਦਾ ਵੀ।
ਹਾਂਜੀ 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 ਹਾਂਜੀ। ਲੈਫਟ ਦਾ ਹੁਣ ਬਾਅਦ ਚ ਚੇਂਜ ਕਰਾਤੀ ਸੀਗੀ, ਇਹਨੂੰ ਕੰਟਰੋਲ ਲੈਫਟ ਲੱਗੀ ਹੋਈ ਹੈ ਜੀ ਹੁਣ।
ਅੱਛਾ, ਇਹ ਚੇਂਜ ਹੋਈ ਆ,
ਪਹਿਲਾਂ ਇਹਨੂੰ ਲੈਫਟ ਦੂਜੀ ਆਉਂਦੀ ਹੁੰਦੀ ਸੀ, ਗੁੱਲੀ ਜੀ ਵਾਲੀ।
ਸਿੰਗਲ ਹੋਣਾ, ਸਿੰਗਲ ਲੀਵਰ।
ਹਾਂਜੀ, ਗੁੱਲੀ ਜੀ ਵਾਲੀ ਆਉਂਦੀ ਹੁੰਦੀ ਸੀਗੀ, ਕੰਟਰੋਲ ਨਹੀਂ ਸੀਗਾ ਉਹ।
ਠੀਕ ਹੈ ਜੀ। ਅੱਛਾ ਅੱਛਾ, ਆਹ ਫਿਰ ਉੱਪਰਲਾ ਟਾਪਾ ਸਾਰਾ ਹੀ ਚੇਂਜ ਆ।
ਹਾਂ ਹਾਂਜੀ, ਸਾਰਾ ਸਾਰਾ ਚੇਂਜ ਕਰਿਆ ਜੀ।
ਇਹ ਤੇ ਕਿੰਨੇ ਕੁ ਪੈਸੇ ਵੀਰੇ ਲੱਗੇ?
ਇਹ ਤਾਂ ਜੀ ਮੋਗਿਓਂ ਲਿਆ ਕੇ ਰੱਖਤਾ ਸੀਗਾ ਕੋਈ ਪੰਜ ਸੱਤ ਹਜ਼ਾਰ ਦਾ।
ਪੰਜ ਸੱਤ ਹਜ਼ਾਰ ਸੌਖਾ ਮਿਲ ਗਿਆ।
ਸੌਖਾ ਸੌਖਾ, ਕਿ ਹੁਣ ਜ਼ਿਆਦਾ ਹੈ ਹੈ ਨਹੀਂ ਗਾ ਇਹਨਾਂ ਦਾ ਬੋਲਬਾਲਾ।
ਹੁਣ ਆ ਕੰਟਰੋਲਰ, ਹਾਂ, ਹੁਣ ਕਿਉਂਕਿ ਕਿਸੇ ਨੇ ਸਾਂਭੇ ਨਹੀਂ ਨਾ, ਹੁਣ ਤਾਂ ਮੈਂ ਮੈਂ ਤਾਂ ਹੀ ਤਾਂ ਆਉਂਦਿਆਂ ਕਿਹਾ ਵੀ ਆਪਾਂ ਇਹਨੂੰ ਕੱਢਦੇ ਹਾਂ।
ਬਸ ਬਸ। ਹੂੰ ਹਾਂਜੀ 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 ਹਾਂ
ਤੇ ਚਲੋ ਕਰਮਾਂ ਵਾਲਾ ਫਿਰ ਵੀ ਵਧੀਆ ਸਟਾਰਟ, ਬੈਟਰੀ ਤੇ ਸਟਾਰਟ ਆਏ।
ਹਾਂਜੀ ਹਾਂਜੀ।
ਇਹ ਕੰਪਨੀ ਵੱਲੋਂ ਸੈਲਫ ਸਟਾਰਟ ਹੀ ਆਇਆ ਸੀ
ਹਾਂ, ਕਣਕ ਸੈਲਫ ਸਟਾਰਟ ਹੀ ਆਇਆ ਸੀਗਾ।
ਵੀ ਬਾਅਦ ਚੋਂ ਨਹੀਂ ਲਵਾਈ ਆਪਾਂ।
ਬਾਅਦ ਚ ਜਾਣੀ ਚਲੋ ਅੱਡੋ ਅੱਡ ਹੁੰਦਾ ਹਿਸਾਬ ਕਿਤਾਬ, ਨਹੀਂ ਧਰਾਈਆਂ ਬੁੜਿਆਂ ਦਾ ਸੀਗਾ ਵੀ ਚੱਲ ਹੂੰ ਹਾਂ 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 ਹਾਂ।
ਹਾਂ, ਬ- ਬਜ਼ੁਰਗਾਂ ਆਪਣੇ ਉਦੋਂ ਘੋਲ ਲਾ ਲਓ, ਜਾਂ ਜਿਵੇਂ ਬਾਪੂ ਨੇ ਦੱਸਿਆ ਹੀ ਆ ਵੀ ਮੈਂ ਤਾਂ ਇੱਕ ਵਾਰੀ ਜਿਹੜੀ ਬੈਟਰੀ ਚੱਲ ਗਈ ਚੱਲ ਗਈ, ਬਾਅਦ ਚ ਧੱਕੇ ਤੇ।
ਬਾ ਬਾਅਦ ਚ ਤਾਂ ਬਾਅਦ ਚ ਤਾਂ ਆਪਾਂ ਹੈਂਡਲ ਬਣਵਾ ਲਿਆ, ਬਾ ਮਾਰਿਆ ਹੈਂਡਲ, ਚਲੋ ਵੀ ਲੈ ਚੱਲੋ।
ਹਾਂ, ਰੰਗ ਰੁੰਗ ਨਾਲ ਦਾ ਹੀ ਇਹਦਾ ਜੀ।
ਹੂੰ ਇਹ ਨਾਲ ਦਾ ਹੀ ਹੈ ਜੀ। ਹਾਂਜੀ, ਹੁਣ ਕਰਵਾਉਣ ਦਾ ਹੈਗਾ ਨਹੀਂ, ਮੋਡੀਫਾਈ ਕਰਵਾਵਾਂਗੇ, ਲਾਵਾਂਗੇ ਪੈਸੇ ਤੇ।
ਠੀਕ ਹੈ ਜੀ। ਇਹ ਤਾਂ ਹੁਣ ਇਹ ਇਹ ਤਾਂ ਉਹ ਘੋੜਾ ਜੀ ਜਿਹਦਾ ਖੜੇ ਦਾ ਮੁੱਲ ਆ।
ਹੂੰ ਹਾਂਜੀ ਹਾਂਜੀ, ਬਸ ਖੜੇ ਦਾ ਹੀ ਵਾਲੀ ਗੱਲ ਹੀ ਆ ਜੀ।
ਹਾਂ, ਲੱਖ ਹੁਣ ਆਪਾਂ ਉੱਤੇ ਤੁਸੀਂ ਏਸੀ ਉਸੀ ਲਵਾਇਆ, ਉੱਤੇ ਜਿੰਨੇ ਮਰਜ਼ੀ ਗੇੜੇ ਕੱਢ ਲਓ।
ਕੰਮ ਤਾਂ ਕੀ ਲੈਣਾ ਇਹਨਾਂ ਤੋਂ ਹੁਣ।
ਜਦੋਂ ਤੁਸੀਂ ਇਹਨੂੰ ਤਿਆਰ ਕਰਾ ਲਿਆ ਨਾ, ਜਿਵੇਂ ਅੱਜ ਵੀ ਆਪਾਂ ਸਭ ਤੋਂ ਪਹਿਲਾਂ ਇਹਦੇ ਦੁਆਲੇ ਖੜੇ ਹੋਏ ਆ, ਇਹਦਾ ਮੁੱਲ ਹੀ ਹੋਣਾ।
ਹਾਂਜੀ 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 ਹਾਂਜੀ। ਹੂੰ ਹਾਂਜੀ ਹਾਂ ਹਾਂ, ਇਹ ਤਾਂ ਹੈ ਜੀ।
ਚਲੋ ਆਪਾਂ ਉਹਨੂੰ ਵੀ ਨਹੀਂ ਮਾੜਾ ਕਹਿੰਦੇ, ਉਹ ਆਪਦੀ ਜਗ੍ਹਾ, ਪਰ ਇਹਦਾ ਮੁੱਲ ਹਰੇਕ ਚੀਜ਼ ਦਾ ਥੋੜਾ ਜ਼ਿਆਦਾ ਨਾ।
ਹਾਂ ਹਾਂਜੀ ਹਾਂ, ਉਹ ਆਪਦੀ ਜਗ੍ਹਾ ਉਹ ਨਵੀਂ। ਹਾਂ ਹਾਂਜੀ ਹਾਂਜੀ ਹਾਂਜੀ।
ਇਹਦੀਆਂ ਕਿੰਨੀਆਂ ਸਪੀਡਾਂ ਆਉਂਦੀਆਂ ਸੀਗੀਆਂ? ਇਹ
ਇਹਦੀਆਂ ਚਾਰ ਸਪੀਡਾਂ ਹੀ ਆ ਜੀ, ਹਾਈ ਲੋ ਹੀ, ਹਾਈ ਹਾਈ ਲੋ।
ਹਾਈ ਲੋ ਤੇ ਇੱਧਰ ਤਿੰਨ ਹੀ ਆ ਕਿ ਕਿ ਚਾਰ ਆ?
ਹਾਂ, ਚਾਰ ਹੀ ਚਾਰ ਹੀ, ਬੈਕ ਆ ਚੌਥਾ।
ਅੱਛਾ, ਚੌਥਾ ਰਿਵਰਸ, ਉੱਦਾਂ ਤਿੰਨ ਹੀ ਆ।
ਹਾਂਜੀ ਹਾਂਜੀ। ਹੂੰ
ਠੀਕ ਹੈ ਜੀ। ਇਹ ਹੈਗੀ ਇਹਦੀ ਰੇਸ ਰੂਸ ਉਹਨਾਂ ਨੂੰ,
ਹਾਂਜੀ ਹਾਂਜੀ।
ਤੇ ਮੁੜ ਮੁੜ ਸੌਖਾ ਹੀ ਜਾਂਦਾ ਸੀਗਾ।
ਹਾਂ ਜੀ, ਸੌਖਾ ਸੌਖਾ। ਇਹਦੇ ਦੋਨੇ ਬੰਨੇ ਟਾਈ ਰਾਡ ਆ ਜੀ, ਇਹ ਟਾਈ ਰਾਡ ਦੋਨੇ ਬੰਨੇ।
ਅੱਛਾ, ਓਕੇ। ਹੁਣ ਤਾਂ
ਹੂੰ ਇਹ ਤਾਂ ਢਿੱਲ ਤਾਂ ਜਮਾਂ ਹੀ ਹੈ ਨਹੀਂ ਕਿ, ਦੇਖੋ ਜੀ ਲੈ ਲੈ।
ਹੂੰ ਜਮਾਂ ਹੀ ਓਕੇ,
ਹਾਂ
ਵੈਰੀ ਗੁੱਡ। ਇਹਨਾਂ ਨੂੰ ਇੱਕ ਵਾਰੀ ਇਹਨੂੰ ਪਿੱਛੋਂ ਦਿਖਾ ਦੇ। ਸ- ਇਹ ਰਿਡਕਸ਼ਨ ਵਾਲਾ ਸਿਸਟਮ ਹੈ ਇਹਦਾ।
ਹਾਂ, ਡੈਕਸ਼ਨ ਵਾਲਾ ਜੀ, ਇਹ ਨਾਟਕ ਵਾਂਗੂ ਹਾਲੈਂਡ ਆ।
ਓਕੇ। ਉਦੋਂ ਮੈਨੂੰ ਲੱਗਦਾ ਸਾਰੇ ਹਨਾ ਇੰਜਣ ਛੋਟੇ ਹੁੰਦੇ ਸੀ, ਆਈਸ਼ਰ ਜਿਵੇਂ ਲਾ ਲਓ ਉਨਾਹਠ ਗਿਆਰਾਂ ਕੋਈ ਵੀ, ਉਦੋਂ ਰਿਡਕਸ਼ਨਾਂ ਦਾ ਬਾਹਲਾ ਹਿਸਾਬ ਕਿਤਾਬ ਸੀ ਹੈਂ।
ਹਾਂਜੀ। ਹੂੰ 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 ਹਾਂਜੀ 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 ਹਾਂਜੀ। ਟਰਾਲੀ ਨੇ ਬਹੁਤ ਕਾਮਯਾਬ ਸੀਗਾ ਜੀ ਇਹ, ਖੁੱਬੀ ਟਰਾਲੀ ਨੂੰ ਤਾਂ ਇੱਕ ਨਹੀਂ ਗਿਣ ਦਿੰਦਾ।
ਹੂੰ, ਕੱਢ ਲਿਆਂਦਾ।
ਹੂੰ ਹੁਣ ਵੀ ਕੱਢ ਲਿਆਂਦਾ, ਉਹ ਐ ਨਹੀਂ ਹੈਗਾ।
ਹੁਣ ਇਹ ਤਾਂ ਤੂੜੀ ਤਾੜੀ ਵਾਲੀਆਂ ਟਰਾਲੀਆਂ ਦਾ ਕੰਮ ਲੈਂਦੇ ਹੋਵੋਗੇ।
ਹੂੰ ਲੈ ਲਈਦਾ ਜੀ।
ਆਲੂ ਵੀ ਢੋਈਦੇ ਜੀ ਖੇਤ ਚੋਂ।
ਹੂੰ ਹੂੰ
ਅੱਛਾ, ਇਹ ਢੋ ਖਿੱਚਦਾ ਵਧੀਆ।
ਗਿਆਰਾਂ ਫੁੱਟੀ ਟਰਾਲੀ ਉਹ ਜਿਹੜੀ ਬਾਹਰ ਖੜੇ ਹੋ
ਵੈਰੀ ਗੁੱਡ ਯਾਰ।
ਲੇਬਰ ਮਾੜੀ ਮੋਟੀ ਲੈ ਕੇ ਜਾਣੀ, ਛੱਡ ਕੇ ਆਉਣੀ।
ਇਹਦਾ ਡੀਜ਼ਲ ਦਾ ਖਰਚਾ ਦੂਜਿਆਂ ਨਾਲੋਂ ਘੱਟ ਹੋਊਗਾ ਕਿ ਨਹੀਂ?
ਬਾਹਲਾ ਜ਼ਿਆਦਾ ਘੱਟ ਹੈ ਜੀ। ਇਹ ਟੈਂਕੀ ਇਹਦੀ ਚਾਲੀ ਲੀਟਰ ਦੀ ਆ ਤੇ ਚਾਲੀ ਕਿੱਲੇ ਪੱਟਦੇ ਪੱਟ ਲਈਦੀ ਆ ਤੇ ਤੇਲ ਤਾਂ ਵੀ ਰਹਿ ਜਾਂਦਾ ਇਹ 'ਚ।
ਅੱਛਾ ਜੀ। ਨਹੀਂ, ਇਹ ਆਲੂ ਪੱਟ ਲੈਂਦਾ?
ਨਹੀਂ ਪੱਟਦਾ ਨਹੀਂ, ਢੋਣ ਢਵਾਈ ਤੇ ਵੀ ਚੱਲੀ ਜਾਣਾ, ਰੋਜ਼ ਚੱਲਣਾ ਹੀ ਆ।
ਅੱਛਾ, ਢੋ ਢਵਾਈ ਤੇ। ਓਕੇ। ਹੁਣ ਜਿਹਦੀ ਪੀਟੀਓ ਦਾ ਕਦੇ ਕੰਮ ਲਿਆ ਕਿ ਨਹੀਂ?
ਹਾਂ ਨਹੀਂ ਜੀ, ਪੀਟੀ ਤੋਂ ਨਹੀਂ ਲਿਆ।
ਪੀਟੀਓ ਤੋਂ ਨਹੀਂ ਕਦੇ ਲਿਆ? ਉਹਦੇ ਚਾਲੂ ਹਾਲਤ 'ਚ ਚੱਲਦੀ ਆ?
ਹਾਂ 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 ਚੱਲਦੀ ਚੱਲਦੀ ਆ। ਸਾਡੇ ਮਗਰ ਬੋਰ ਹੁੰਦਾ ਸੀਗਾ, ਇੱਥੇ ਖੜਾ ਰਹਿੰਦਾ ਸੀਗਾ ਬੋਰ ਤੇ ਜਦੋਂ ਪੀਟੀਓ ਤੇ ਪਾਣੀ ਕੱਢਦੇ ਸੀਗੇ।
ਹੂੰ। ਅੱਛਾ।
ਹੁਣ ਤਾਂ ਪਾਣੀ ਡੂੰਘੇ ਚਲੇ ਗਏ, ਫਿਰ ਇਹਦੇ ਵੱਸ ਦਾ ਰੋਗ ਨਹੀਂ ਰਿਹਾ।
ਹੂੰ। ਹੁਣ ਤਾਂ ਫਿਰ ਉਸ ਹਿਸਾਬ ਨਾਲ ਸਮੇਂ ਨਾਲ ਹੁਣ ਤਾਂ ਮੱਛੀ ਮੋਟਰਾਂ ਦੇ ਹੱਥ ਖੜੇ ਹੋਏ ਪਏ ਆ, ਜਿੰਨੇ ਡੂੰਘੇ ਪਾਣੀ ਚਲੇ ਗਏ।
ਹਾਂ ਬਸ ਬਸ। ਹਾਂਜੀ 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 ਹਾਂਜੀ। ਇਹ ਚੱਕੀ ਤੇ ਲਾ ਲਈਦਾ ਜੀ, ਚੱਕੀ ਤੇ ਆਟਾ ਉਟਾ ਕੱਢ ਲਈਦਾ ਇਹਦੇ ਨਾਲ, ਦਾਣਾ ਦੂਣਾ ਜੇ ਕੋਈ ਗੱਲਬਾਤ ਆ ਕੋਈ।
ਓਕੇ,
ਹਾਂ, ਘਰੇ ਆਪ ਦਾ ਦਾਣਾ ਕੱਢੀਦਾ, ਚੱਕੀ ਤੇ ਲਾ ਦਈਦਾ।
ਵੈਰੀ ਗੁੱਡ। ਇਹ ਨਾ ਆਪਾਂ ਹਵੇਲੀ ਤੇ ਆ, ਹਵੇਲੀ ਮਤਲਬ ਜਿਵੇਂ ਬਾਹਰ ਬਾਹਰ ਬਾਈ ਉਹਨਾਂ ਨੇ ਨਾ ਜ਼ਿਆਦੀਆਂ ਚੀਜ਼ਾਂ ਆਦੀਆਂ ਘਰੇ ਹੀ ਬਣਾਈਆਂ।
ਹਾਂ,
ਮੈਂ ਹੁਣੇ ਅੰਦਰ ਦੇਖਦਾ ਪਿਆ ਸੀ, ਉਹਦੇ ਨਾਲ ਆਟਾ ਬਣਾਉਂਦੇ ਪਏ ਸੀ।
ਆਟਾ ਆਟੇ ਵਾਲੀ ਚੱਕੀ।
ਆਹ ਚੱਕੀ ਵੱਡੀ ਤਾਂ ਆਈ ਆ, ਉਹ ਵੀ ਰੱਖੀ ਬਾਈ ਉਹਨਾਂ ਨੇ। ਲਓ ਜੀ, ਇਹਨੂੰ ਮਾਰੋ ਨਿਗਾਹ ਝੋਟੇ ਨੂੰ, ਸਕਾਟ ਸਤਾਈ ਡਬਲਯੂ ਬਹੁਤ ਘੱਟ ਆ। ਆ ਆਹ ਇਹਦਾ ਕੀ ਸਿਸਟਮ ਜੀ?
ਇਹ ਐਲ ਫਿਲਟਰ ਆ ਜੀ ਇਹਦਾ, ਇਹ ਚੇਂਜ ਨਹੀਂ ਹੁੰਦਾ, ਇਹ ਸਾਫ਼ ਹੋ ਜਾਂਦਾ ਜਿਵੇਂ ਨਾਟ ਘਰਾਂ ਦਾ ਹੁੰਦਾ ਸੀਗਾ।
ਅੱਛਾ, ਇਹਦਾ ਆਇਲ ਫਿਲਟਰ ਆ ਗਿਆ।
ਹੂੰ ਹਾਂਜੀ ਹਾਂਜੀ।
ਹੁਣ ਤਾਂ ਦੂਸਰੇ ਆਉਂਦੇ ਨਾ, ਚੇਂਜ ਕਰਨੇ ਪੈਂਦੇ ਆ।
ਹੁਣ ਤਾਂ ਉਹ ਚੇਂਜ ਕਰੋ ਬਸ, ਇਹਦਾ ਸਾਫ਼ ਹੋ ਕੇ ਬਸ ਉਹੀ।
ਹਾਂ, ਤੇ ਕਲੱਚ ਕਲੁੱਚ ਦਾ ਰਹਿਲਾ ਹੀ ਸੀਗਾ ਹਿਸਾਬ ਦਾ,
ਹੂੰ ਹਾਂਜੀ ਹਾਂਜੀ ਹਾਂ, ਰਲੇ ਰਲਾ ਰਲਾ ਜੀ। ਹੂੰ ਹਾਂਜੀ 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 ਹਾਂਜੀ।
ਸਿੱਧਾ ਹੀ ਆ ਇਹ ਤਾਂ, ਭਾਵੇਂ ਹੱਥ ਨਾਲ ਦੱਬ ਲਓ ਯਾਰ। ਇਹਨਾਂ ਨੂੰ ਦਿਖਾਈ। ਹੁਣ ਆਪਣੀਆਂ ਰਾੜਾਂ ਜਾਂਦੀਆਂ ਨਾ ਇੱਥੋਂ ਇੱਧਰ ਟੇਢੀਆਂ, ਫੇਰ ਉੱਪਰ ਇਹਦੇ ਸਿੱਧੇ ਹੀ ਹਿਸਾਬ ਕਿਤਾਬ।
ਹੂੰ ਹੂੰ
ਦੇਖ, ਇਹ ਤੋਂ ਬਾਅਦ ਇਹ ਤੋਂ ਬਾਅਦ ਆਪਾਂ ਕਿਹੜਾ ਟਰੈਕਟਰ ਆਈ, ਸਵਰਾਜ ਕੇ ਹਾਲੈਂਡ?
ਇਹ ਤੋਂ ਬਾਅਦ ਸਵਰਾਜ ਆਇਆ ਜੀ ਆਪਣਾ।
ਅੱਛਾ, ਇਹ ਤੋਂ ਬਾਅਦ ਸਵਰਾਜ।
ਹਾਂਜੀ ਹਾਂਜੀ
ਸਵਰਾਜ ਵੀ ਮੈਂ ਦੇਖਦਾ ਪਿਆ, ਆਹ ਵਾਲੇ ਮਾਡਲ ਕਿਸੇ ਕਿਸੇ ਕੋਲ ਹੀ ਆ ਹਨਾ।
ਹਾਂਜੀ ਹਾਂਜੀ। ਇਹ ਘੱਟ ਹੀ ਆਇਆ ਸੀ ਉਦੋਂ, ਲੋਕਾਂ ਨੇ ਜ਼ਿਆਦਾ ਨਾ ਕਹਿੰਦੇ ਸੀ ਇਹ ਆਏ ਆ ਜੀ ਜਿਉਂ ਆ, ਸਾਈਡ ਗੇਅਰ ਖਰਾਬ ਕਰਦਾ, ਫਲਾਨਾ ਕਰਦਾ।
ਬਹੁਤ ਦੂਜੇ ਨੂੰ। ਹੂੰ।
ਹੁਣ ਉਹੀ ਸਾਈਡ ਗੇਅਰ ਦੁਬਾਰਾ ਚੱਲਦਾ।
ਹੁਣ ਸਾਰਿਆਂ ਨੂੰ ਸਾਈਡ ਗੇਅਰ ਚਾਹੀਦੇ ਆ।
ਹਾਂਜੀ ਹਾਂਜੀ।
ਉਦੋਂ ਕਹਿ ਦਿੰਦੇ ਆ ਵੀ ਕ- ਇਹ ਕਿੰਨਾ ਮਾਡਲ ਆ?
ਇਹ ਬਾਰਾਂ ਮਾਡਲ ਆ ਜੀ।
ਬਾਰਾਂ ਮਾਡਲ। ਤੇ ਬਾਰਾਂ ਦੇ ਵਿੱਚ ਸਵਰਾਜ ਨੇ ਮੇਰਾ ਸਾਈਡ ਗੇਅਰ ਕੱਢ ਦਿੱਤਾ ਹਨਾ।
ਹਾਂਜੀ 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 ਹਾਂਜੀ
ਪਰ ਆਪਣੇ ਜ਼ਿਮੀਂਦਾਰਾਂ ਜਿਵੇਂ ਉਹੀ ਤੁਹਾਡੀ ਗੱਲ ਕੋਲੋਂ ਵੀ ਨਹੀਂ।
ਹਾਂਜੀ ਹਾਂਜੀ। ਹਾਂ,
ਤੇ ਤੁਹਾਡੇ ਕੋਲ ਕਿਵੇਂ ਰਿਹਾ ਇਹਦਾ?
ਸਾਡੇ ਕੋਲੇ ਪੂਰਾ ਵਧੀਆ ਰਿਹਾ ਜੀ, ਕੋਈ ਦਿੱਕਤ ਨਹੀਂ ਆਈ।
ਗੇਅਰ ਗੂਰ ਨੂੰ ਕੋਈ ਦਿੱਕਤ ਪਰੇਸ਼ਾਨੀ ਆਈ ਵੀ ਜਿਵੇਂ ਲਾ ਲਓ ਵੀ ਹੁਣ ਆਪਣੇ ਜ਼ਿਮੀਂਦਾਰ ਡਰਦੇ ਸੀਗੇ, ਕੋਈ ਖਰਾਬੀ ਕਰੀ ਕਿ ਨਹੀਂ ਇਹਨੇ?
ਹਾਂਜੀ ਹਾਂਜੀ। ਨਹੀਂ ਨਹੀਂ ਨਹੀਂ, ਕੋਈ ਖਰਾਬੀ ਨਹੀਂ ਕਰੀ ਜੀ ਸਾਡੇ ਕੋਲ ਤਾਂ, ਹਾਂ ਵਧੀਆ ਪੂਰਾ।
ਓਕੇ ਹੀ ਰਿਹਾ, ਵਧੀਆ।
ਨਾਲੇ ਤੀਜਾ ਜੋੜਾ ਚੱਲਦਾ ਜੀ, ਟਾਇਰਾਂ ਦਾ ਤੀਜਾ ਜੋੜਾ ਚੱਲਦਾ ਸਾਰਾ ਵੱਧ ਸੀਗਾ ਫਿਰ, ਕਿਉਂ ਟਰੈਕਟਰ ਇਕੱਲਾ ਹੀ ਸੀਗਾ ਉਦੋਂ ਬਾਅਦ ਤਾਂ ਫਿਰ ਇਹ ਦੋ ਆ ਗਏ, ਉਦੋਂ ਫਿਰ ਇਕੱਲਾ ਹੀ ਸੀਗਾ।
ਤੇ ਅੱਛਾ, ਟਾਇਰਾਂ ਦਾ ਤੀਜਾ ਜੋੜਾ। ਹੂੰ, ਹੁਣ ਕੰਮ ਵੰਡਿਆ ਗਿਆ। ਤੇ ਇਹਨੇ ਵਧੀਆ ਕਰਮਾਂ ਵਾਲੇ ਨੇ ਕੰਮ ਕੀਤੇ।
ਐ ਨੇ ਪੂਰਾ ਵਧੀਆ ਕੀਤਾ ਜੀ।
ਇਹਦੇ ਨਾਲ ਕਿਹੜੇ ਕਿਹੜੇ ਕੰਮ ਲਏ ਆ ਜੀ?
ਇਹਦੇ ਨਾਲ ਤਾਂ ਟੋਟਲੀ ਕੰਮ ਇਹਦੇ ਨਾਲ ਲਿਆ ਜੀ ਸਾਰੇ, ਰੂਟਾਵੇਟਰ ਜੋ ਖੇਤੀ ਦਾ ਜੋ ਕੁਛ ਵੀ, ਆਲੂ ਬਿਜਾਈ ਪਟਾਈ, ਹੋਰ ਤੂੜੀ ਵਾਲੀ ਮਸ਼ੀਨ, ਹਾਂ ਸਾਰਾ ਨਾਲ ਦਾ ਜੀ।
ਸਾਰੇ ਐਨ ਜੋ ਵੀ ਖੇਤੀ ਦਾ ਵੀ ਸਭ ਇਹਨੇ ਕਰਵਾਉਣੇ। ਤੇ ਇੰਜਣ ਇਹਦਾ ਤਾਂ ਨਾਲ ਦਾ ਹੀ ਆ ਨਾ ਇਹ?
ਹਲੇ ਤੱਕ ਜੀ ਇਹਦੇ ਨੇ ਤੌਕਾ ਪਾਣੀ ਦਾ ਨਹੀਂ ਘਟਾਇਆ।
ਅੱਛਾ,
ਬਾਰਾਂ ਮਾਡਲ ਆ ਹਲੇ ਅਸੀਂ, ਮੈਂ ਕਹਿੰਦਾ ਬਾਰਾਂ ਤੋਂ ਦੇਖ ਲਾ ਤੂੰ, ਬਾਰਾਂ ਬਾਰਾਂ ਸਾਲ ਇਹ ਹੋ ਗਏ।
ਬਾਰਾਂ ਤੇ ਬਾਰਾਂ ਤੋਂ ਚੌਵੀ, ਬਾਰਾਂ ਸਾਲ ਆਪਣੇ ਦਸ, ਗਿਆਰਾਂ ਸਾਲ ਹੋ ਗਏ ਇਹਨੂੰ
ਹਾਂ ਹਾਂਜੀ, ਹੂੰ, ਗਿਆਰਾਂ ਸਾਲ ਹੋ ਗਏ। ਹਲੇ ਤੱਕ ਅਸੀਂ ਮੇਰੇ ਹਿਸਾਬ ਨਾਲ ਇਹ 'ਚ ਦੋ ਚਾਰ ਲੀਟਰ ਪਾਣੀ ਪਿਆ ਹੋਊਗਾ ਰੇਡੀਏਟਰ 'ਚ।
ਰੇਡੀਏਟਰ 'ਚ। ਤੂੜੀ ਵਾਲੀ ਤੇ ਵੀ ਚੱਲਦਾ ਤਾਂ ਵੀ ਨਹੀਂ ਘਟਾਉਂਦਾ।
ਤੂੜੀ ਵਾਲੀ ਤੇ ਵੀ ਚੱਲਦਾ, ਨਾ ਨਾ ਨਾ, ਕੋਈ ਪਰਵਾਹ ਹੀ ਨਹੀਂ ਹੈਗੀ।
ਇਹ ਇਸ ਗੱਲੋਂ ਤਾਂ ਕਰਮਾਂ ਵਾਲੇ ਝੋਟੇ ਆ ਨਾ, ਤੂੜੀ ਤਾੜੀ ਵਾਲੀ ਮਸ਼ੀਨ ਨੂੰ ਇਹ ਨਹੀਂ ਕੁਛ ਗਵਾਲਦੇ।
ਹਾਂਜੀ ਹਾਂ ਹਾਂ ਹਾਂਜੀ ਹਾਂ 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 ਹੂੰ।
ਚਲੋ ਆਇਆ ਇਹਨਾਂ ਨੂੰ ਇਹਦਾ ਦਿਖਾ ਦੇ। ਇਹਦੇ ਆਹ ਗੇਅਰ ਫਿਰ ਤੁਸੀਂ ਬਾਅਦ ਚੋਂ ਲਵਾਇਆ,
ਇਹ ਹਾਂਜੀ ਬਾਅਦ ਚ ਲਵਾਇਆ ਜੀ।
ਇਹਦੀ ਜ਼ਰੂਰਤ ਸੀਗੀ ਵੀਰੇ?
ਹੂੰ, ਇਹ ਥੋੜਾ ਜਿਹਾ ਨਾ ਦੂਜੇ ਟਰੈਕਟਰਾਂ ਨਾਲੋਂ ਇੱਕ ਤਾਂ ਇਹ ਲੰਬਾ ਵੱਧ ਆ, ਆਮ ਸਵਰਾਜ ਨਾਲੋਂ ਇੱਕ ਫੁੱਟ ਲੰਮਾ ਜੀ ਇਹ।
ਅੱਛਾ ਅੱਛਾ, ਜਿਹੜੀ ਆਪਣੇ ਦੂਜੇ ਸਿੰਪਲ ਅੱਠ ਸੌ ਪਚਵੰਜਾ ਐਫ ਈ।
ਸਵਰਾ ਪਚਵੰਜਾ ਉਹਨਾਂ ਨਾਲੋਂ ਇੱਕ ਫੁੱਟ ਲੈਂਥ ਇਹਦੀ ਜ਼ਿਆਦਾ, ਟਾਇਰ ਟੂ ਟਾਇਰ। ਇਹਦਾ ਗੇਅਰ ਵੱਡਾ ਜੀ।
ਓਕੇ, ਅੱਛਾ, ਇਹਦਾ ਆਹ ਸਿਸਟਮ ਵੱਡਾ ਆ ਗਿਆ।
ਹਾਂ, ਇਹ ਸਿਸਟਮ ਵੱਡਾ ਇਹਦਾ, ਇਹਦਾ ਗੇਅਰ ਵੀ ਹੋਰ ਆ ਨਾ, ਉਹਦੇ ਨਾਲੋਂ ਫਰਕ ਆ।
ਜਿਹੜੇ ਹੁਣ ਵਾਲੇ ਸਵਰਾਜ ਆਏ ਆ ਸ਼ਟਲ ਵਾਲੇ, ਮੈਨੂੰ ਲੱਗਦਾ ਇਹਦੀ ਲੰਬਾਈ ਓਨੀ ਹੋਊਗੀ ਹਨਾ, ਕਿਉਂਕਿ ਹੁਣ ਵਾਲੇ ਤਾਂ
ਹਾਂਜੀ ਹਾਂਜੀ, ਉਹ ਉਨੀ ਆ, ਉਨੀ ਆ। ਇਹ ਖੜਾ ਨਹੀਂ ਹੁੰਦਾ ਜੀ ਆਮ ਆਮ ਉਵੇਂ ਜਿਵੇਂ ਦੂਜੇ ਸਵਰਾਜ ਖੜੇ ਹੋ ਜਾਂਦੇ ਆ।
ਹੂੰ
ਇਹ ਨਾਟ ਗਿਆਰਾਂ ਜਿੰਨਾ ਲੰਮਾ ਜੀ,
ਕਿਉਂਕਿ ਲਾਮ ਚ ਲੰਮਾ ਹੋ ਗਿਆ, ਇਹਨੇ ਖੜੇ ਫਿਰ ਕੀ ਹੋਣਾ।
ਲੰਮ ਲੰਮਾ ਜੀ। ਹਾਂ, ਇਹ ਨਾਟ ਗਿਆਰਾਂ ਦੀ ਕੈਟਾਗਰੀ ਚੋਂ ਮੰਨ ਸਕਦੇ ਆ ਵੀ ਉਨਾ ਹੀ ਲੰਮਾ ਇਹ।
ਹੂੰ ਇਹ ਟਰੈਕਟਰ ਹੈ ਵੀ ਝੋਟੇ ਆ, ਜਿਵੇਂ ਤੁਸੀਂ ਨਾਟ ਗਿਆਰਾਂ ਦਾ ਨਾਂ ਲੈਂਦੇ ਹੋ ਨਾ, ਇਹ ਤਿੰਨ ਸਿਲੰਡਰ ਹੋਣ ਦੇ ਬਾਵਜੂਦ ਪੂਰੀ ਟੱਕਰ ਦਿੰਦਾ।
ਹਾਂਜੀ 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 ਹਾਂ, ਪੂਰੀ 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 ਪੂਰੀ।
ਇਹ ਨਹੀਂ ਹੈਗਾ ਵੀ ਕਿਤੇ ਦਬ ਦੁਬ।
ਹਾਂਜੀ ਹਾਂ ਹਾਂਜੀ ਹਾਂਜੀ, ਇਹ ਨੌ ਸੌ ਸੱਠ ਵਾਲਾ ਜੀ।
ਇਹਦੇ ਚ ਇੰਜਣ ਵੀ ਤੁਸੀਂ ਦੱਸਦੇ ਸੀ ਫਰਕ ਆ ਦੂਜੇ ਨਾਲੋਂ। ਇਹ ਚ ਕਿਹੜਾ ਇੰਜਣ ਸੀਗਾ? ਨੌ ਸੌ ਸੱਠ ਵਾਲਾ, ਸੱਠ ਵਾਲਾ ਵੀ ਇਹਦੇ ਬੋਰ ਸਟੋਕ ਕੱਲੇ ਇਸੇ ਮਾਡਲ 'ਚ ਹੀ ਆ।
ਹਾਂਜੀ, ਉਹ ਇਹਨਾਂ 'ਚ ਹੀ ਆਇਆ ਸੀਗਾ। ਹੂੰ, ਏਸੀ ਮਾਡਲ 'ਚ ਹੀ ਆਇਆ ਸੀਗਾ
ਇਹ ਉਦੋਂ ਕਿੰਨੇ ਕੁ ਦਾ ਆਪਾਂ ਨੂੰ ਲਿਆ ਸੀਗਾ?
ਇਹ ਟਰੈਕਟਰ ਜੀ।
ਹੂੰ
ਟਰੈਕਟਰ ਆਪਾਂ ਇਹ ਪੰਜਾਹ ਕੁ ਘੰਟੇ ਚੱਲਿਆ ਸੀ ਤੇ ਪੰਜ ਲੱਖ ਦਾ ਲਿਆਂਦਾ ਸੀਗਾ ਜੀ ਬਾਰਾਂ 'ਚ।
ਬਾਰਾਂ ਦੇ ਵਿੱਚ। ਉਦੋਂ ਨਵਾਂ ਕਿੰਨੇ ਕੁ ਦਾ ਹੋਊ? ਛੇ ਦਾ ਹੋਊ
ਬਸ ਛੇ ਸਾਢੇ ਛੇ ਦਾ ਸੀਗਾ।
ਇੱਥੇ ਕੁ ਜੀ ਹੋਊ ਨਾ।
ਹਾਂ, ਸਾਢੇ ਛੇ ਦਾ।
ਉਦੋਂ ਜ਼ਿਮੀਂਦਾਰ ਨੇ ਸਾਈਡ ਗੇਅਰ ਕਰਕੇ ਵੇਚਿਆ ਹੋਣਾ।
ਅਸੀਂ ਤਾਂ ਉਨਾਹਠ ਗਿਆਰਾਂ ਮੋਗੇ ਮੰਡੀ ਵੇਚਣ ਗਏ ਸੀਗੇ, ਉੱਥੇ ਸਾਨੂੰ ਵਧੀਆ ਲੱਗਿਆ ਤੇ ਅਸੀਂ ਆਉਂਦੇ ਆਉਂਦੇ ਹੀ ਹੱਕ ਲਿਆਏ।
ਹੂੰ ਤੇ ਇਹ ਲੈ
ਅਸੀਂ ਕਿਹਾ ਵੀ ਉੱਥੋਂ ਜਾ ਕੇ ਵੀ ਡੇਢ ਲੱਖ ਹੋਰ ਪਾਉਣਾ ਹੀ ਆ, ਤੇ ਇਹਦਾ ਘਸ ਕੀ ਗਿਆ।
ਹਾਂ, ਪੰਜਾਹ ਘੰਟੇ ਚ ਕੀ ਜਾਂਦਾ ਜੀ।
ਪੰਜਾਹ ਘੰਟਿਆਂ 'ਚ ਅਸੀਂ ਟਰਾਈਆਂ ਟਰੂਈਆਂ ਲਾਈਆਂ, ਦੇਖਿਆ ਵੀ ਠੀਕ ਆ। ਜਦੋਂ ਮਰਾਦਾ ਸੀਗਾ, ਇਹਨਾਂ ਨੂੰ ਸਵਰਾਜ ਵਾਲਿਆਂ ਨੂੰ ਪੁੱਛਿਆ ਜਗਰਾਉਂ, ਕਹਿੰਦੇ ਵੀ ਅਸੀਂ ਵਿੱਚ ਤਾਂ ਉਨਾਹਠ ਗਿਆਰਾਂ ਅਸੀਂ ਤਾਂ ਇੱਕ ਲੱਖ ਦਾ ਡੇਢ ਦਾ ਕੱਟਾਂਗੇ, ਅਸੀਂ ਸਵਾ ਦਾ ਕੱਟਾਂਗੇ, ਫਲਾਨਾ ਕਰਾਂਗੇ।
ਹੂੰ
ਉੱਥੇ ਅਸੀਂ ਢਾਈ ਲੱਖ ਦਾ ਉਨਾਹਠ ਗਿਆਰਾਂ ਡੀ ਆਈ ਹੋਇਆ, ਸਤਾਨਵੇਂ ਮਾਡਲ ਸੀ ਆਪਣੇ ਕੋਲ।
ਅੱਛਾ ਜੀ, ਉਹ ਦੇਖੀਏ
ਉਹ ਵੇਚਿਆ ਤੇ ਇਹਦਾ ਸੌਦਾ ਕਰਕੇ ਉਹ ਪੈਸੇ ਉਹਨਾਂ ਨੂੰ ਦੇ ਕੇ ਬਾਕੀ ਪੈਸੇ ਬਾਅਦ ਚ ਦਿੱਤੇ। ਆਉਂਦੇ ਆਉਂਦੇ ਟਰੈਕਟਰ ਲਿਆਏ।
ਪੂਰਾ ਉਤਰਿਆ ਆਪਦੇ ਕੰਮ, ਇਹਨੇ ਪੂਰਾ ਦਿੱਤਾ।
ਪੂਰਾ ਪੂਰਾ ਜੀ, ਪੂਰਾ ਐ ਪੂਰਾ ਪੂਰਾ ਜੀ, ਕਿਤੇ ਨਾਲ ਦਾ ਜੀ, ਨਾਲ ਦਾ।
ਇਹਦੇ ਇਹਦੇ ਲਿਫਟ ਲੁਫਟ ਸਭ ਕੁਝ ਨਾਲ ਦਾ।
ਇਹ ਆਪਾਂ ਮਗਰ ਵੈਸੇ ਹੁਣ ਸਾਡੇ ਕੋਲ ਤੀਹ ਇੰਚੀ ਆਲੂ ਪੱਟਣ ਵਾਲੀ ਆ ਜੀ, ਤੀਹ ਇੰਚ ਚੌੜੀ ਆ।
ਅੱਛਾ, ਮਸ਼ੀਨ ਓਕੇ, ਆ ਜਾਓ ਆਪਾਂ ਉਹ ਵੀ ਦੇਖ ਹੀ ਲੈਂਦੇ ਆ।
ਹਾਂ, ਅਸੀਂ ਹੁਣ ਆਪਾਂ ਨਾ ਜੈਕ ਲਵਾਇਆ ਇਹਦੇ।
ਇਹ ਸੁਖਦੇਵ ਦੀ ਆ, ਇਹ ਸੁਖਦੇਵ ਦੀ, ਇਹ ਵਧੀਆ ਕਾਮਯਾਬ ਰਹੀ।
ਹੈਂ, ਇਹ ਸੁਖਦੇਵ ਦੀ ਆ ਜੀ। ਹਾਂ, ਇਹ ਹਾਂਜੀ, ਹੂੰ, ਇਹ ਵਧੀਆ ਜੀ।
ਸੌਰੀ, ਉਹਦੇ ਤੇ ਵੀ ਆਉਣਾ। ਇਹ ਕਿਵੇਂ ਰਹੀ ਆ ਜੀ?
ਇਹ ਜੈਡ ਜੈਕ ਆ, ਇਹ ਜੈਡ ਜੈਕ ਆਲੂ ਲਾਉਂਦੀ ਆ ਜੀ, ਜੈਡ ਵਾਂਗੂ ਇੱਕ ਵੱਟ ਤੇ ਜੈਡ ਬਣਾ ਬਣਾ ਲਾਉਂਦੀ ਆ।
ਅੱਛਾ, ਉਹ ਆਪਣੇ ਉਹ ਜੱਡ ਵਾਂਗੂ ਟੇਢਾ। ਹਾਂ ਓਕੇ, ਇਹ ਕਿੰਨੇ ਦੀ ਮਿਲੀ ਸੀਗੀ?
ਇਹ ਪਿਛਲੇ ਤੋਂ ਪਿਛਲੇ ਸਾਲ ਆਪਾਂ ਲਿਆਂਦੀ ਸੀਗੀ ਜੀ ਦੋ ਸੱਤਰ ਦੀ, ਐਤਕੀ ਹੈਗੀ ਆ ਇਹ।
ਦੋ ਸੱਤਰ ਦੀ। ਆ ਜਾ ਯਾਰ, ਤੂੰ ਕਦੋਂ ਪਾਸੇ ਰਹਿਣਾ, ਤੇਰੇ ਕਰਕੇ ਹੀ ਆਏ ਆ।
ਇਹ ਕਿੰਨੇ? ਦੋ ਸੱਤਰ ਦੀ।
ਦੋ ਸੱਤਰ ਦੀ।
ਇਹ ਆਪਣੇ ਸਕਦੇ, ਇਹ ਕਿੱਥੇ ਆਪਣੇ ਇੱਥੇ ਹੀ ਬਣਾਉਂਦੇ?
ਹਾਂ, ਇਹ ਮੁੱਲਾਪੁਰ, ਮੁੱਲਾਪੁਰ, ਮੁੱਲਾਪੁਰ ਸੁਖਦੇਵ।
ਕੁੱਲ ਕੁੱਲ ਮਿਲਾ ਕੇ ਆਪਾਂ ਨਾ ਕਈ ਵੀਰ ਬ੍ਰਾਂਡ ਦੇ ਵਿੱਚ ਪੈਂਦੇ ਜਾਂ ਉਹ ਮਹਿੰਗੇ ਮੂੰਗੇ, ਕਾਮਯਾਬ ਆ
ਹਾਂਜੀ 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 ਹਾਂਜੀ। ਮੈਂ ਕਹਿੰਦਾ ਜੀ ਪੂਰੀ ਕਾਮਯਾਬ।
ਵੀ ਕੋਈ ਇਹਦੇ ਚੋਂ
ਮੈਂ ਕਹਿੰਦਾ ਜੀ ਪਿਛਲੇ ਸਾਲ ਬੀਜੇ, ਐਤਕੀ ਫਿਰ ਬੀਜੇ ਹੋਏ ਆ।
ਵੀ ਇਹਦੇ ਨਾਲ ਹੀ
ਆਮ ਦੂਜੀਆਂ ਨਾਲੋਂ ਵੀਹ ਕੁਆਂਟਲ ਝਾੜ ਦਾ ਫਰਕ ਆ ਜੀ,
ਫਰਕ ਆ, ਕਿਉਂਕਿ ਉਹਦੇ ਕਰਕੇ।
ਜੈਡ ਜੈਕ ਕਰਕੇ ਵੱਟ ਚੌੜੀ ਹੋ ਜਾਂਦੀ ਆ ਤੇ
ਹੂੰ ਤੇ ਇਹਨੂੰ ਚੱਕ ਲੈਂਦਾ ਫਿਰ ਉਹ ਟਰੈਕਟਰ, ਇਹਦਾ ਵਜਨ ਹੀ ਬਹੁਤ ਹੋ ਜਾਂਦਾ ਨਾ।
ਵਜਨ ਬਹੁਤ ਹੋ ਜਾਂਦਾ ਜੀ, ਤਾਂ ਹੀ ਤਾਂ ਅਸੀਂ ਜੈਕ ਲਵਾਇਆ ਇਹਦੇ ਮਗਰ,
ਹਾਂ, ਇਹ ਜੈਕ ਕਿੰਨਾ?
ਲੈਫਟ ਦੇ ਮਗਰ ਜੈਕ ਸਪੈਸ਼ਲ ਲਵਾਇਆ ਵਾ।
ਅੱਛਾ, ਇਹ ਬਾਅਦ ਚ। ਇਹ ਤੇ ਕਿੰਨੇ ਪੈਸੇ ਲੱਗੇ ਸੀਗੇ ਵੀਰੇ?
ਇਹ ਤੇ ਪੰਦਰਾਂ ਕੁ ਹਜ਼ਾਰ ਰੁਪਈਆ ਲੱਗਿਆ ਵਾ, ਆਪਾਂ ਤਲਵੰਡੀ ਭਾਈ ਤੋਂ ਕਰਾ ਕੇ ਲਿਆਂਦਾ।
ਅੱਛਾ, ਤਲਵੰਡੀ ਤੋਂ। ਇਹ ਜੈਕ ਕਿਹੜੇ ਟਰੈਕਟਰ ਦਾ ਕਿ ਉਦਾਂ ਹੀ ਲੈ ਲਿਆ ਸੀ?
ਹਾਂਜੀ, ਇਹ ਉਦਾਂ ਲਾਉਂਦੇ ਆ ਜੀ।
ਅੱਛਾ, ਵੀ ਕਿਹੜੇ ਟਰੈਕਟਰ ਨੂੰ ਨਹੀਂ ਆਉਂਦਾ।
ਨਹੀਂ ਨਹੀਂ ਆਉਂਦਾ ਜੀ।
ਪੰਦਰਾਂ ਹਜ਼ਾਰ ਤੇ ਆਹ ਪੈ ਇਹਦਾ ਵਾਪਸੀ ਵਾਲਾ ਹੋਊਗਾ।
ਹਾਂਜੀ ਹਾਂਜੀ, ਇਹ ਮੇਨ ਆ, ਇੱਥੋਂ ਇੱਥੋਂ ਹੀ ਨਾਲ ਜ਼ੋਰ ਮਾਰਦੀ ਆ, ਇੱਥੋਂ ਨਾਲ ਜ਼ੋਰ ਮਾਰਦੀ ਆ।
ਅੱਛਾ, ਇਹ ਮੇਨ ਆ,
ਪੈਪ ਕੰਮ ਲੀਵਰ ਤੋਂ ਹੀ ਕਰਦਾ ਵਾ, ਚਾਹੇ ਕਪੈਸਿਟੀ ਵੱਧ ਗਈ ਕਹਿ ਦਈਏ ਜੀ, ਜੇ ਪੱਚੀ ਆ ਤਾਂ ਤੀਹ ਹੋ ਗਈ, ਜੇ ਤੀਹ ਆ ਤਾਂ ਪੈਂਤੀ ਹੋ ਗਈ।
ਕੰਮ ਤਾਂ ਲੀਵਰ ਤੋਂ ਹੀ ਕਰਦਾ ਨਾ। ਹੂੰ ਤੀਹ ਹੋ ਗਈ, ਪੈਂਤੀ ਹੋ ਗਈ। ਉਦਾਂ ਚੱਕਣ ਚ ਥੋੜਾ ਔਖਾ ਹੁੰਦਾ ਨਾ ਕਿ ਚੱਕ ਲੈਂਦਾ ਸੀ ਉਦਾਂ?
ਹਾਂਜੀ, ਚੱਕ ਲੈਂਦਾ ਸੀਗਾ, ਜਾਣੀ ਲੈਫਟ ਦੀ ਹੁਣ ਮਨਿਆਦ ਬਣ ਗਈ ਕਹਿ ਦਈਏ ਵੀ ਇਕੱਲੇ ਉਹ ਤੇ ਜ਼ੋਰ ਨਹੀਂ ਆਉਂਦਾ।
ਹੂੰ ਉਹਦੇ ਤੇ ਜ਼ੋਰ ਆਉਂਦਾ ਸੀ ਪੰਪ ਤੇ ਸਿੱਧਾ, ਹੁਣ ਇਹਦੇ ਨਾਲ ਆਸਰਾ ਮਿਲ ਗਿਆ।
ਹਾਂ ਹਾਂ, ਆਸਰਾ ਹੁੰਦਾ, ਕਿਉਂ ਵਜਨ ਬਹੁਤ ਆ ਨਾ ਉਹਦਾ ਮਸ਼ੀਨ ਦਾ।
ਹੂੰ ਯਾਰ ਮੈਨੂੰ ਆਹ ਚੀਜ਼ ਬਹੁਤ ਸਵਰਾਜ ਦੀ ਪਸੰਦ ਆ।
ਹਾਂ
ਆ
ਹੂੰ ਹਾਂਜੀ ਹਾਂਜੀ ਹਾਂਜੀ, ਆਮ ਕੰਪਨੀਆਂ ਨਹੀਂ ਦਿੰਦੀਆਂ ਜੀ।
ਆ ਵੀ ਆਪਾਂ ਦੇਖਦੇ ਹੀ ਪਏ ਹੁਣ, ਉਹ ਵੀ ਦੇਖਣਾ, ਉਹ ਵੀ ਦੇਖਣਾ।
ਹੂੰ ਹੂੰ ਹਾਂਜੀ ਹਾਂਜੀ ਹਾਂਜੀ।
ਆ ਹੈ ਵੀ ਪੂਰੀ ਨਿੱਗਰ ਆ, ਇਹ ਨਹੀਂ ਹੈਗਾ ਵੀ ਕਿਤੇ ਮਾੜੀ ਆ।
ਹੂੰ, ਪੂਰੀ ਪੂਰੀ। ਹੂੰ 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 ਹਾਂਜੀ।
ਇੱਕ ਹਾਂ, ਮੈਂ ਉਹੀ ਕਹਿੰਦਾ ਨਾ ਇਹਦਾ।
ਹੂੰ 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 ਨਾਲੇ ਤੂੜੀ ਵਾਲੀ ਤਾਂ ਬਾਰਾਂ ਸੀਜ਼ਨ, ਤੇਰਾਂ ਚੌਦਾਂ ਸੀਜ਼ਨ ਤੂੜੀ ਵਾਲੀ ਤੇ ਚੱਲ ਗਿਆ।
ਹੂੰ
ਜਿੱਦਣ ਦਾ ਆਇਆ ਤੂੜੀ ਵਾਲੀ ਦਾ ਸੀਜ਼ਨ ਤਾਂ ਪੱਕਾ ਹੀ ਆ ਨਾ ਇਹਦਾ, ਚੱਲੀ ਜਾਣਾ, ਹਰੇਕ ਸੀਜ਼ਨ ਚੱਲਣਾ ਵਾ।
ਪੱਕਾ ਵੀ ਨਾਲ ਚੱਲੀ ਗਿਆ।
ਨਾਲੇ ਸਾਡਾ ਹੋਰ ਆ, ਸਾਡੇ ਕੋਲ ਕੰਪੈਨ ਕਰਕੇ ਅਸੀਂ ਘੱਟੋ ਘੱਟ ਪੰਜ ਤੋਂ ਛੇ ਸੌ ਟਰਾਲੀ ਤਾਂ ਬਣਨੀ ਬਣਨੀ ਆ,
ਹੂੰ ਕਿਉਂਕਿ ਉਹ ਨਾਲ ਚੱਲੀ ਜਾਣੀ, ਮਗਰ ਇਹਦਾ ਕੰਮ ਚੱਲ।
ਨਾਲ ਚੱਲੇ ਜਾਣੇ, ਪੱਕੇ ਗਾਹਕ ਆ।
ਹਾਂ,
ਹੂੰ ਮਗਰ ਦੀ ਮਗਰ ਇਹ ਤੋਂ ਤਾਂ ਬਣਦੀ ਨਹੀਂ ਸਹੀ, ਕਈ ਵਾਰੀ ਸਾਨੂੰ ਜਵਾਬ ਦੇਣਾ ਪੈਂਦਾ।
ਆਹ ਪੀਟੀਓ ਦੀ ਸੀਲ ਸੂਲ ਤਾਂ ਪਾਉਣੀ ਪੈਂਦੀ ਹੋਣੀ ਵੀਰੇ
ਇੱਕ ਅੱਧੀ ਵਾਰੀ ਪਾਈ ਹੋਣੀ ਆ ਜੀ।
ਇੱਕ ਅੱਧੀ ਵਾਰੀ।
ਹੂੰ
ਫਿਰ ਵੀ ਯਾਰ ਝੋਟਾ ਬਹੁਤ ਚੱਲ ਗਿਆ ਹਨਾ, ਨਹੀਂ ਤੇ ਤੂੰ ਪੀਟੀਓ ਤੇ।
ਹਾਂਜੀ ਹਾਂ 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 ਹਾਂ। ਅਸੀਂ ਜ਼ਿਆਦਾ ਜਨਰੇਟਰ ਤੇ ਇਹਨੂੰ ਖੜਾ ਕਰਦੇ ਹਾਂ, ਕਿਉਂ ਇਹ ਗੇਅਰਾਂ 'ਚ ਪੀਟੀਓ ਕਰਕੇ ਜਿਹੋ ਜਿਹੀ ਮੋਟਰ ਆ ਉਹੋ ਜਿਹਾ ਗੇਅਰ ਪਾ ਕੇ ਤੇ ਅਸੀਂ ਚੱਕਰ ਬਣ ਜਾਂਦੇ ਆ।
ਹੂੰ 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 ਚੱਕਰ ਬਣ ਜਾਂਦੇ।
ਅਸੀਂ ਇਹਨੂੰ ਨਹੀਂ ਬਾਹਲਾ ਹੋਰ ਕਿਸੇ ਨੂੰ ਲਾਉਂਦੇ, ਇਹਨੂੰ ਜ਼ਿਆਦਾ ਜਨਰੇਟਰ ਤੇ ਜਦੋਂ ਕੱਦੂ ਕੁੱਦੂ ਆ ਜਾਂ ਕਿਤੇ ਵੀ ਜਨਰੇਟਰ ਲਾਉਣਾ ਵਾ, ਇਹਨੂੰ ਲਾਉਣਾ ਵਾ।
ਹੂੰ ਹੂੰ ਇੱਕ ਇਹਨਾਂ ਨੂੰ ਇਹਦੇ ਆਹ ਬਟਨ ਵੀ ਆਇਆ ਸੀ ਜਿਹੜਾ ਹੁਣ ਆਪਣੇ ਦੂਜੇ ਟਰੈਕਟਰਾਂ ਦੇ ਆਉਂਦੇ ਆ ਨਾ, ਹੁਣ ਤਾਂ ਚਲੋ ਸਾਰੇ ਦੇਣ ਲੱਗ ਗਿਆ ਲਿਫਟ ਵਾਲਾ।
ਹਾਂ, ਉਦੋਂ ਬਾਰਾਂ 'ਚ ਆਇਆ ਜੀ।
ਹੂੰ ਇਹ ਟਰੈਕਟਰ ਨੂੰ ਕੰਪਨੀ ਨੇ ਫਿਰ ਆਪਦੇ ਵੱਲੋਂ ਫੰਕਸ਼ਨ ਤਾਂ ਸਾਰੇ ਲਾ ਕੇ ਦਿੱਤੇ ਸੀ ਨਾ, ਪਰ ਜ਼ਿਮੀਂਦਾਰ ਆਪਣੇ ਪਤਾ ਨਹੀਂ ਫਿਰ ਹੁਣ ਜ਼ਿਮੀਂਦਾਰਾਂ ਨੇ ਗੁੱਸਾ ਕਰਨਾ, ਆਪਣਾ ਜ਼ਿਮੀਂਦਾਰ ਚੱਲਦਾ ਪੁੱਠਾ ਹੀ ਆ।
ਸਾਰੇ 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 ਲਾ ਕੇ ਦਿੱਤੇ ਬਸ। ਹੂੰ ਪੁੱਠਾ ਹੀ ਪੁੱਠਾ ਹੀ। ਹੁਣ ਬਾਅਦ ਚ ਲੱਭਦੇ ਆ ਜੀ, ਹੁਣ ਮੈਨੂੰ ਬਹੁਤ ਪੁੱਛਦੇ ਨੇ ਹਾਂ ਵੀ ਉਹ ਟਰੈਕਟਰ ਹਾਂ ਵੇਚਣਾ ਤਾਂ।
ਹਾਂ ਹਾਂ, ਹੁਣ ਤੁਹਾਨੂੰ ਕਹਿੰਦੇ ਹੋਣੇ ਆ ਆਪਣੀ ਵੀਡੀਓ ਵੇਖ ਕੇ ਵੀ ਬੜਿਆਂ ਨੇ ਕਹਿਣਾ ਉਹਨਾਂ ਨੂੰ ਪੁੱਛੀ ਯਾਰ ਜੇ ਉਹਨਾਂ ਦੇਣਾ ਆ ਤੇ।
ਹਾਂ ਹਾਂ ਹਾਂ, ਨਹੀਂ ਮੈਨੂੰ ਬਹੁਤ ਪੁੱਛਦੇ ਹੁੰਦੇ ਨੇ ਟਰੈਕਟਰ ਵੇਚਣਾ ਵਾ।
ਹਾਂ
ਮੈਂ ਕਿਹਾ ਕੀ ਗੱਲ ਕੀ ਗੱਲ ਆ, ਹੂੰ।
ਇਹਨੂੰ ਸਾਰਾ ਕੁਝ ਹੀ ਨਿੱਗਰ ਲੱਗਿਆ ਹਨਾ, ਹਿੱਸਾ ਹੁੱਸਾ ਵੀ ਨਾ ਦੂਜੇ ਸਵਰਾਜ ਨਾਲੋਂ ਇਹਨੂੰ ਨਿੱਗਰ।
ਹਾਂਜੀ ਹਾਂਜੀ ਹਾਂਜੀ। ਹਾਂ ਹਾਂ, ਦੂਜੇ ਸਵਰਾਜ ਨਾਲੋਂ ਨਿੱਗਰ ਆ ਜੀ। ਇਹਦੇ ਆ ਲਿੰਕਾਂ ਦਾ ਵੀ ਫਰਕ ਆ।
ਹੂੰ ਹੂੰ ਹਾਂ ਹਾਂ, ਆ ਦੇ ਇਹਦਾ ਹਿਸਾਬ ਤਾਂ।
ਉਹ ਸਵਰਾਜ ਦੀ ਲਿੰਕ ਇੱਥੇ ਆ, ਇਹਦੀ ਦੇਖੋ ਉਹ ਪਿੱਛੇ ਆ। ਇਹਦੀਆਂ ਲਿੰਕਾਂ ਵੀ ਲੰਮੀਆਂ ਨੇ ਉਹ ਸਵਰਾਜ ਨਾਲੋਂ, ਆਮ ਨਾਲੋਂ। ਉਹਦੀ ਉਹਦੀ ਮੁੱਠੀ ਇੱਥੇ ਆਉਂਦੀ ਆ, ਉਹਦੀ ਮੁੱਠੀ ਇੱਥੇ ਆਉਂਦੀ ਆ, ਇਹਦੀ ਮੁੱਠੀ ਉੱਥੇ।
ਹੂੰ ਇਹਦੀ
ਇਹਦੀਆਂ ਲਿੰਕਾਂ 'ਚ ਫਰਕ ਆ, ਉਹ ਲਿੰਕ ਨਹੀਂ ਆਉਂਦੀ ਇਹਦੇ।
ਇਹਦੇ ਐਕਸਲ ਉਕਸਲ, ਇਹਦੇ ਸਾਰਾ ਕੁਝ ਹੀ ਭਾਰਾ, ਸਾਰਾ ਕੁਝ।
ਹਾਂਜੀ ਹਾਂਜੀ ਹਾਂ, ਇਹਦੀ ਟੂਪਾਂ ਦਾ ਵੀ ਫਰਕ ਆ।
ਹਾਂ, ਪਲੇਟਾਂ ਪਲੂਟਾਂ ਨਾ, ਇਹ ਮੈਨੂੰ ਵੈਸੇ ਵੀ ਖੁੱਲਾ ਜਿਹਾ ਬਣਿਆ ਲੱਗਦਾ।
ਹਾਂ, ਇਹਦੀ ਲੈਫਟ ਆ ਆ ਚੀਜ਼ਾਂ ਵੀ ਹੈਵੀ ਚ ਆਈਆਂ ਜਿਹੜੀਆਂ ਹੁਣ ਆਉਂਦੀਆਂ ਨਾ ਲੈਫਟ ਨੂੰ, ਮੋਟਾ ਜਿਹੜਾ ਉਹ ਉਹਦੇ ਇਹਦੇ ਚ ਉਦੋਂ ਆ ਗਿਆ ਸੀਗਾ।
ਹੂੰ ਮੈਂ ਉਹੀ ਦੇਖਦਾ ਪਿਆ, ਆਮ ਟਰੈਕਟਰ ਨਾਲੋਂ ਮੈਨੂੰ ਇਹ ਚੌੜਾ ਵੀ ਲੱਗਦਾ, ਕੋਈ ਇੰਚ ਦੋ ਡੇਢ ਇੰਚ ਹੋਊਗਾ ਹਨਾ।
ਹੂੰ ਹੂੰ ਹਾਂਜੀ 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 ਹਾਂਜੀ, ਸੀਗਾ ਫਰਕ ਜੀ ਇਹ 'ਚ। ਉਹੀ ਤੁਹਾਨੂੰ ਦੱਸਦੇ ਆ ਵੀ ਇਹ ਉਹਨਾਂ ਨਾਲੋਂ ਲੰਮਾ ਵੀ ਸੀ।
ਹੂੰ
ਇਹ ਆਮ ਜਿਵੇਂ ਟਰਾਲੀ ਅਸੀਂ ਆਲੂਆਂ ਦੀ ਭਰ ਕੇ ਖੇਤ ਚੋਂ ਕੱਢਦੇ ਤਿੰਨ ਸਾਢੇ ਤਿੰਨ ਸੌ, ਦੂਜਾ ਸਵਰਾਜ ਤਾਂ ਖੜਾ ਹੋ ਜਾਂਦਾ ਵਾ, ਇਹਨੂੰ ਕੋਈ ਪਰਵਾਹ ਨਹੀਂ ਹੈਗੀ, ਇਹਦਾ ਜਾਂਦਾ ਝੋਟਾ ਉਵੇਂ ਹੀ।
ਹੂੰ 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 ਇਹਨੂੰ ਕੋਈ ਪਰਵਾਹ ਨਹੀਂ। ਉਹੀ ਗੱਲ ਹੈ ਨਾ ਵੀ ਜਦੋਂ ਚੀਜ਼ ਆਉਂਦੀ ਸੀ ਉਦੋਂ ਧਿਆਨ ਨਹੀਂ ਦਿੱਤਾ ਤੇ ਹੁਣ ਸਾਰੇ ਹੀ।
ਹਾਂਜੀ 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 ਹਾਂਜੀ
ਬਾਕੀ ਇਹਦਾ ਇੰਜਨ ਉਵੇਂ ਵੇਖਣ 'ਚ ਤਾਂ ਉਵੇਂ ਹੀ ਲੱਗਦਾ ਹਨਾ।
ਹਾਂਜੀ ਹਾਂ।
ਇਹ ਪਾਵਰ ਸਟੀਅਰਿੰਗ ਹੀ ਆਇਆ ਸੀ।
ਵੈਸੇ ਇਹ ਪਾਵਰ ਸਟੀਅਰਿੰਗ ਹੀ ਆਇਆ ਸੀਗਾ ਜੀ।
ਠੀਕ ਹੈ ਜੀ, ਇਹਨਾਂ ਨੂੰ ਆਜਾ ਦਿਖਾ ਵੀ ਦਿੰਨੇ ਆਪਾਂ ਸ਼ੋਅ ਚੱਕ ਕੇ।
ਹੂੰ, ਨਾਲ ਹੀ।
ਬਹੁਤ ਜ਼ਿਆਦਾ ਨਿੱਗਰ ਆ ਸਾਰਾ ਕੁਝ ਇਹਦਾ ਸ਼ੋਅ ਸ਼ਾ ਨਾ,
ਹਾਂਜੀ ਹਾਂਜੀ। ਰੇਡੀਏਟਰ ਜੀ ਖੋਲਿਆ ਤੱਕ ਨਹੀਂ ਹਜੇ ਇਹਦਾ। ਹਲੇ ਤੱਕ ਚਾਬੀ ਨਹੀਂ ਲੱਗੀ ਇਹਨੂੰ ਕੋਈ ਰੇਡੀਏਟਰ ਨੂੰ ਕੋਈ ਹੋਰ ਨਾ।
ਇਹ ਕਿਸੇ ਪਾਰਟ ਨੂੰ ਵੀ। ਵੈਰੀ ਗੁੱਡ ਯਾਰ। ਹੋਰ ਆਪਾਂ ਚੀਜ਼ ਦਾ ਕੀ ਹੁੰਦਾ ਹੈ, ਕਰਮਾਂ ਵਾਲੇ ਨੇ ਆਪਦਾ ਵਜੂਦ ਤੋਂ ਜ਼ਿਆਦਾ ਹੀ ਕੰਮ ਕੀਤਾ।
ਹਾਂਜੀ, ਬਸ ਬਸ, ਉਹ ਕਰ ਤਾਂ ਕੀਤਾ ਜੀ ਕੀਤਾ। ਤੂੜੀ ਵਾਲੀ ਜੀ ਦੇਖੋ ਕਿੰਨਾ ਧੱਕਾ ਹੁੰਦਾ ਵਾ।
ਤੇ ਹਾਂ, ਬਹੁਤ ਜ਼ੋਰ ਲਵਾਉਂਦੀ ਤੂੜੀ ਵਾਲੀ, ਮਾੜੇ ਰੇਟਰ ਦੀਆਂ ਅੰਦਰਾਂ ਇਕੱਠੀਆਂ ਹੋ ਜਾਂਦੀਆਂ।
ਹੂੰ, ਹਾਂਜੀ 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 ਹਾਂਜੀ।
ਤੇ ਇਸ ਤੋਂ ਬਾਅਦ ਆ ਗਏ ਇਹਦੇ ਤੇ ਹਾਲੈਂਡ।
ਹੂੰ ਹੂੰ ਹਾਂਜੀ ਹੂੰ ਹਾਂਜੀ ਹਾਂਜੀ।